ਸਲੋਕ। ਪਤ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ।
ਪਤ ਰਾਖੀ ਗੁਰ ਪਾਰ ਬ੍ਰਹਮ,
ਤਜ ਪਰਪੰਚ ਮੋਹ ਵਿਕਾਰ।
ਗੁਰ ਪਾਰ ਬ੍ਰਹਮ ਨੇ ਪਦ ਪਤ ਬਚਾਈ ਕਦ ਹੈ, ਕਦ ਬਚਾਉਂਦਾ ਪਦ? ਜਦ ਤਾਈਤੇ ਪ੍ਰਪੰਚ ਮੋਹ ਬਕਾਰ ਮੈਂ ਛੱਡ ਦਿੱਤੇ ਤਾਂ ਪਤ ਰੱਖੀ, ਉਹ ਤੋਂ ਪਹਿਲਾਂ ਨੇੜੇ ਨਹੀਂ ਆਇਆ। ਉਹ ਵੀ ਪਤ ਰੱਖਣੀ ਆਉਂਦਾ। ਉਹ ਦਰੋਪਦੀ ਦੀ ਪਤ ਆਹੀ ਰੱਖਣੀ ਆ, ਹੋਰ ਦਰੋਪਦੀ ਸੀਗੀ ਉਹ, ਇਹ ਬੁੱਧੀ ਉਹ ਦਰੋਪਦੀ ਹੈ। ਜਿੰਨਾ ਚਿਰ ਉਹ ਪ੍ਰਪੰਚ ਬਕਾਰ ਚ ਫਸੀ, ਇਹਦੀ ਪਤ ਕੋਈ ਨਹੀਂ ਬਚਾਉਂਦਾ। ਆਪੇ ਫਸੜੀਏ
ਕੌਣ ਬਚਾਵੇਗਾ?
ਕੌਣ ਛੜਾਵੇ ਤੈਨੂੰ, ਕਿਉਂ ਛੜਾਵੇ? ਜਿਵੇਂ ਫਸੀਆਂ ਉਹ ਛੁੱਟ ਜਾ, ਪਹਿਲਾਂ ਬਾਹਰ ਨਿਕਲ, ਫਿਰ ਤੈਨੂੰ ਬਚਾਉਂਦੇ ਆ, ਫਿਰ ਦੇਖਾਂ ਤੇਰੇ ਨੇੜੇ ਕੌਣ ਆ ਜੇ। ਛੱਡਦਾ ਤਾਂ ਆਪ ਨਹੀਂ ਮੁੱਠੀ ਬਾਂਦਰ, ਕਹਿੰਦਾ ਮੈਨੂੰ ਮਾਇਆ ਨਹੀਂ ਛੱਡਦੀ। ਇਹ ਪਖੰਡ ਹੈ, ਇਹੀ ਪ੍ਰਪੰਚ ਹੈ। ਮਾਇਆ ਨੂੰ ਆਪ ਨਹੀਂ ਛੱਡਦਾ, ਕਹਿੰਦਾ ਜੀ ਮਾਇਆ ਨਹੀਂ ਛੱਡਦੀ। ਪ੍ਰਪੰਚ ਨਹੀਂ ਹੋਰ ਕੀ ਹੈ। ਹੂੰ ਤਜ ਪ੍ਰਪੰਚ ਮੋਹ ਵਿਕਾਰ, ਇਹ ਵਿਕਾਰ ਨੇ ਦੋ ਵੱਡੇ, ਪ੍ਰਪੰਚ ਔਰ ਮੋਹ।
ਉਹ ਵਿਕਾਰ।
ਜੇ ਦੋਏ ਛੱਡ ਦਵੇਂ ਸਾਰੇ ਵਿਕਾਰ ਛੁੱਟ ਜਾਂਦੇ ਨੇ, ਸਾਰੇ ਵਿਕਾਰ ਛੁੱਟ ਗਏ। ਬਹੁਤ ਬੜਾ ਜਿਹੜਾ ਹੈਗਾ ਪਰਪੰਚ, ਬਹੁਤ ਪਰਪੰਚ ਕੀ ਹੁੰਦਾ? ਧਰਮ ਦੇ ਨਾਂ ਤੇ ਕੋਈ ਸਟੰਟ ਕਰਨਾ। ਉਹ ਜਿਵੇਂ ਪਿੰਗਲ ਵਾਲਾ ਉਹ ਕਹਿੰਦਾ ਸੀ ਭਗਤ ਆਪਣੇ ਨੂੰ ਭਗਤ ਰੱਖ ਲਿਆ। ਦੇਖੋ ਗੁਰੂਆਂ ਨੇ, ਨਾਨਕ ਨੇ ਆਪ ਨੂੰ ਭਗਤ ਨਹੀਂ ਕਿਹਾ, ਉਹਨੇ ਭਗਤ ਡਿਕਲੇਅਰ ਕਰ ਲਿਆ। ਕੀ ਭਗਤ ਸੀਗਾ? ਭਗਤ ਸੀ ਮਾਇਆ ਦਾ, ਉਹ ਮਾਇਆ ਦਾ ਭਗਤ ਸੀ। ਗੁਰੂਆਂ ਨੇ ਆਪਣੇ ਆਪ ਨੂੰ ਦਾਸ ਕਿਹਾ, ਭਗਤ ਨਹੀਂ ਕਿਹਾ। ਸਿੱਧਾ ਉਹਨਾਂ ਨੇ ਪੱਟਾ ਨੇ ਭਗਤ ਕਹਿ ਦਿੱਤਾ। ਭਗਤ ਤਾਂ ਬਹੁਤ ਬੜੀ ਪਦਵੀ ਹੈ, ਭਗਤ ਦੇ ਬਰਾਬਰ ਕੋਈ ਹੈ ਨਹੀਂ। ਪੰਡਤ ਸੂਰ ਛਤਰਪਤੀ ਦਾਤਾ ਭਗਤ ਬਰਾਬਰ ਔਰ ਨਾ ਹੋਏ। ਐਡੀ ਵੱਡੀ ਪਦਵੀ ਆਪਣੇ ਨਾਲ ਲਾ ਲਈ ਚੱਕ ਕੇ ਸੀ ਪਰਪੰਚੀ।
ਪੰਡਤ ਨੂੰ ਪੰਡਤ।
ਨਾਲ ਜਿਹੜੇ ਚੇਲੇ ਤੇ ਉਹਨਾਂ ਨੇ ਕੀ ਕੀਤਾ ਉੱਥੇ? ਚਾਰ ਸੌ ਵੀਹ ਦਾ ਕੇਸ ਚੱਲਦਾ ਉਹਨਾਂ ਦੇ ਚੇਲਿਆਂ ਦੇ ਨਾਲ ਲੱਗਦੇ ਨੇ। ਜਿਹਦੇ ਚੇਲੇ ਚਾਰ ਸੌ ਵੀਹ ਨੇ, ਆਪ ਕੀ ਸੀ? ਆਪ ਤਾਂ ਅੱਠ ਸੌ ਚਾਲੀ ਸੀ। ਫਿਰ ਉਹ ਸਭ ਮਾਇਆ ਦਾ ਪਰਪੰਚ ਹੈ। ਜਿੰਨੀਆਂ ਸੰਸਥਾਵਾਂ ਨੇ, ਜਿੰਨੇ ਲੋਕ ਨੇ ਕਲੈਕਸ਼ਨ ਦੀ ਗੱਲ ਕਰਦੇ ਨੇ, ਇਸ਼ਤਿਹਾਰ ਕੱਢਦੇ ਨੇ, ਸਪੋਕਸਮੈਨ ਵਰਗੇ, ਸਭ ਪਰਪੰਚੀ ਨੇ, ਸਭ ਪਰਪੰਚੀ ਨੇ, ਪਰਪੰਚ ਬਣਾਉਂਦੇ ਨੇ। ਹਜ਼ਾਰਾਂ ਹੀ ਸੰਸਥਾਵਾਂ ਬਣਾਈ ਫਿਰਦੇ ਨੇ ਲੋਕ, ਉਹ ਮਿਸ਼ਨੀ ਸਿੱਧਾਂ ਵਾਲੇ ਨੇ। ਪਰਪੰਚ ਇਹ ਕੀ ਹੈ? ਕੀ ਹੈ ਉਹਦੇ ਚ? ਕੁਝ ਵੀ ਨਹੀਂ। ਰੋਟੀ ਖਾਣ ਦਾ ਹੀਲਾ ਬਣਾਇਆ ਹੈ ਜਾਂ ਦੁਨੀਆ ਵੀ ਇੱਜ਼ਤ ਦਾ ਹੀਲਾ ਬਣਾਇਆ ਹੈ, ਕੁਛ ਨਹੀਂ ਹੈ ਕੋਲ ਕਿਸੇ ਦੇ। ਔਰ ਖੜੇ ਨੇ ਗਾਹਾਂ ਦੀ ਫਿਕਰ ਨਹੀਂ। ਉਹੀ ਲੇਖ ਦੁਬਾਰਾ ਦੁਬਾਰਾ ਦੇ ਤੁਸੀਂ ਖੋਜ ਕਰੋ ਬਾਣੀ ਦੀ, ਖੋਜੀ ਉਪਜੈ ਬਾਦੀ ਬੰਸਾ, ਤੁਹਾਨੂੰ ਪਤਾ ਨਹੀਂ ਹੈ ਲਿਖਿਆ ਹੋਇਆ। ਕੌਣ ਨਾਨਕ ਬਿਨ ਆਪਾ ਚੀਨੇ, ਤੁਹਾਨੂੰ ਪਤਾ ਨਹੀਂ ਵੀ ਪੰਕਤੀ ਹੈ। ਫਿਰ ਆਪਾ ਤੁਸੀਂ ਚੀਨੇ ਕਿਉਂ ਨਹੀਂ ਚੀਨਦੇ? ਮਿਟੇ ਨਾ ਭਰਮ ਕੀ ਕਾਈ, ਤੁਹਾਡੀ ਮਿਟੀ ਨਹੀਂ ਹੈ, ਪਰ ਤੁਸੀਂ ਖੜੇ ਕਾਹਤੇ ਹੋ? ਕੀ ਸੋਚਦੇ ਹੋ? ਸਭ ਪਰਪੰਚ ਹੈ, ਕੁਛ ਨਹੀਂ ਹੈ। ਤੁਹਾਨੂੰ ਨੀਂਦ ਕਿਵੇਂ ਆਉਂਦੀ ਹੈ? ਨੀਂਦ ਕਿਉਂ ਆਈ? ਸ਼ਾਮ ਸੁੰਦਰਤਾ ਜੀ, ਜਿੰਨਾ ਚਿਰ ਮਨ ਖੋਜ ਨਹੀਂ ਲਿਆ, ਸ਼ਾਮ ਸੁੰਦਰ ਮਨ ਨੂੰ ਕਹਿੰਦੇ, ਬੁੱਧੀ ਨੂੰ ਕਹਿੰਦੇ ਤੈਨੂੰ ਕਿਵੇਂ ਨੀਂਦ ਆਉਂਦੀ ਹੈ? ਜਿੰਨਾ ਤੇਰਾ ਮਨ ਮਨ ਨਹੀਂ ਖੋਜ ਲਿਆ, ਤਨ ਚੋਂ ਮਨ ਨਹੀਂ ਖੋਜ ਲਿਆ, ਤੈਨੂੰ ਨੀਂਦ ਕਿਵੇਂ ਆਉਂਦੀ ਹੈ? ਸ਼ਾਮ ਸੁੰਦਰ ਦਾ ਮਤਲਬ ਹੈ ਮਨ ਹੈ ਜਿਹੜਾ ਕਾਲਾ ਹੈ ਤਾਂ ਸੁੰਦਰ ਪਰ ਹੈ ਸ਼ਾਮ ਕਾਲਾ। ਕ੍ਰਿਸ਼ਨ ਕ੍ਰਿਸ਼ਨ ਵੀ ਇਸ ਨੂੰ ਕਹਿੰਦੇ ਨੇ, ਗੁਰਮਤਿ ਦਾ ਕ੍ਰਿਸ਼ਨ ਇਹੀ ਹੈ, ਉਹਨਾਂ ਦਾ ਵੀ ਕ੍ਰਿਸ਼ਨ ਇਹੀ ਹੈ, ਭੁਲੇਖਾ ਹੀ ਹੈ। ਉਹ ਕੋਈ ਆਦਮੀ ਹੁੰਦਾ ਕ੍ਰਿਸ਼ਨ, ਸਰੀਰ ਕਰਕੇ ਦੇਹ ਕਰਕੇ ਤਾਂ ਆਦਮੀ ਹੁੰਦਾ, ਇਹਦੇ ਵਿੱਚੋਂ ਹੀ ਖੋਜਣਾ ਹੈ। ਕ੍ਰਿਸ਼ਨ ਵੀ ਤਾਂ ਕਹਿ ਰਿਹਾ ਕਿ ਜੋ ਮੈਂ ਤੁਹਾਨੂੰ ਦੀਨਾ ਉਹ ਮੈਂ ਨਹੀਂ ਹੈਗਾ, ਦੀਨਾ ਮੇਰਾ ਸਰੀਰ ਹੈ। ਤੇ ਕ੍ਰਿਸ਼ਨ ਨੇ ਹੋਇਆ ਨਾ ਫਿਰ ਰਾਮ ਇਹਦੇ ਅੰਦਰ ਹੈ ਕ੍ਰਿਸ਼ਨ ਦੇ। ਦੋ ਚੀਜ਼ਾਂ ਖੋਜਣੀਆਂ ਨੇ ਆਪਾਂ ਨੇ। ਨੀਂਦ ਕਿਉਂ ਆਈ? ਸ਼ਾਮ ਸੁੰਦਰਤਾ ਜ ਤੈਂ ਮਨ ਨਹੀਂ ਆਪਣਾ ਖੋਜਿਆ ਸਰੀਰ ਚੋਂ, ਤੈਨੂੰ ਕਿਵੇਂ ਨੀਂਦ ਆ ਗਈ? ਇਹ ਸਰੀਰ ਨੇ ਢਹਿ ਜਾਣਾ ਤੇ ਇਹਦੇ ਵਿੱਚ ਦਬ ਜਾਣਾ। ਇਹ ਤੇ ਬਿਨਾਂ ਆਸਰਾ ਹੋਰ ਬਣਾ ਲੈ। ਤੇ ਇਹ ਪੜ੍ਹੀ ਨਹੀਂ ਪੰਕਤੀ ਇਹਨਾਂ ਨੇ, ਇਹਨਾਂ ਨੂੰ ਨੀਂਦ ਆਉਂਦੀ ਕਿਵੇਂ ਹੈ? ਪਤਾ ਨਹੀਂ ਕਿਵੇਂ ਆਉਂਦੀ ਹੈ ਨੀਂਦ। ਪੜ੍ਹਦੇ ਹੋ ਤੁਸੀਂ, ਤੁਹਾਨੂੰ ਨੀਂਦ ਆਉਂਦੀ ਕਿਵੇਂ ਹੈ ਫਿਰ ਜਿੰਨਾ ਚਿਰ ਖੋਜਿਆ ਨਹੀਂ? ਬੜੀ ਨੀਂਦ ਆਉਂਦੀ ਹੈ। ਬਾਣੀ ਮੂੰਹ ਮੂੰਹ 'ਚ ਹੈ, ਮੂੰਹ ਕਾ ਕਿਹਾ ਬਾਓ, ਅਸਰ ਅੰਦਰ ਕੋਈ ਨਹੀਂ ਹੈ, ਕਿਸੇ ਦੇ ਅੰਦਰ ਅਸਰ ਨਹੀਂ। ਜਿਹਦੇ ਅੰਦਰ ਅਸਰ ਹੋ ਗਿਆ ਜਿੱਦਣ, ਉਹਨੂੰ ਫਿਰ ਨੀਂਦ ਨਹੀਂ ਆਉਣੀ, ਫਿਰ ਨਹੀਂ ਨੀਂਦ ਆ ਸਕਦੀ।
ਜਿਹਦੇ ਅੰਦਰ ਚਲੀ ਗਈ ਪੰਕਤੀ ਫਿਰ ਨਹੀਂ ਨੀਂਦ ਆਉਂਦੀ। ਹਾਲੇ ਤਾਂ ਕੰਨਾਂ ਦੇ ਬਾਹਰ ਆਏ, ਕੰਨ ਸੁਣੀ ਜਾਏ, ਕੰਨ ਕੱਢਤੀ। ਹੂੰ
ਪਤ ਰਾਖੀ
ਸੰਸਥਾਵਾਂ ਹਜ਼ਾਰਾਂ ਬਣਾਈ ਬੈਠੇ ਨੇ। ਕੀ ਕਰਦੇ ਹੋ ਸੰਸਥਾਵਾਂ? ਕੀ ਦਵੋਗੇ ਕਿਸੇ ਨੂੰ ਤੁਸੀਂ? ਕੀ ਦੱਸੋਗੇ ਕਿਸੇ ਨੂੰ? ਤੁਹਾਡੇ ਕੋਲ ਹੈ ਕੀ? ਤੁਹਾਡੇ ਕੋਲ ਤਾਂ ਆਪਣੇ ਵਾਸਤੇ ਨਹੀਂ ਦਿੰਦਾ ਹੁੰਦਾ ਜਿਹਦੇ ਕੋਲ ਵਾਧੂ ਹੋਵੇ ਕਿਸੇ ਵਾਸਤੇ। ਆਪ ਰੱਜ ਲਵੇ ਜਦੋਂ ਤਾਂ ਹੀ ਕੋਈ ਦੂਏ ਨੂੰ ਦਊ। ਆਪ ਦਾ ਕੁਝ ਆਪਣੇ ਮੂੰਹ 'ਚ ਨਹੀਂ ਅਜੇ ਦੇਗਾ ਕੁਝ ਪਿਆ, ਆਪਣੇ ਖਾਤਰੇ ਹੱਥ ਖਾਲੀ ਹੈ, ਹੱਥ 'ਚ ਕੁਝ ਹੈ ਨਹੀਂ ਦੇਣ ਨੂੰ, ਆਪ ਖਾਣ ਨੂੰ, ਦੂਏ ਨੂੰ ਕੀ ਦਿੰਦੇ ਨੇ? ਬੁੱਧੀ ਦੇ ਦੋ ਹੱਥ ਖਾਲੀ ਨੇ। ਜੋ ਕੁਝ ਗੁਰਬਾਣੀ ਚੋਂ ਸਮਝ ਆਉਣਾ ਉਹੀ ਹੱਥ ਚ ਆਉਣਾ। ਹੱਥ ਜੋ ਕੋਈ ਉਹੀ ਦਊ। ਕਾਲ ਖਾਏ ਕਿਛ ਹੱਥੋਂ ਦੇ।
ਸੌਂਦੇ।
ਇਹਦਾ ਮਤਲਬ ਇਹ ਨਹੀਂ ਹੈ ਵੀ ਬਾਹਰ ਘਾਲ ਖਾਏ ਕੁਛ ਹੱਥੋਂ ਦੇ, ਉਹ ਵੀ ਚਲੋ ਠੀਕ ਹੈ। ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਈ। ਉਹ ਬਾਹਰ ਵੀ ਇਹ ਪੰਕਤੀ ਲੱਗਦੀ ਹੈ, ਠੀਕ ਹੈ, ਕਾਲ ਖਾਏ ਕੇ ਹੱਥੋਂ ਦੇ। ਫਿਰ ਤੁਸੀਂ ਆ ਪਰਪੰਚ ਕਾਹਦੇ ਬਣਾਉਂਦੇ ਹੋ, ਲੋਕਾਂ ਦੇ ਕਾਹਦੇ ਮੰਗਦੇ ਹੋ? ਨਾਨਕ ਰਾਹ ਪਛਾਣੇ। ਜੇ ਸੰਤਾਂ ਦੇ ਪੰਕਤੀ ਲੱਗਦੀ ਹੈ, ਲੱਗਦੀ ਸਾਰੇ ਸੰਸਥਾਵਾਂ ਤੇ ਹੈ, ਜਿਹੜੇ ਕਲੈਕਸ਼ਨ ਕਰਦੇ ਸਾਰਿਆਂ ਦੇ ਲੱਗਦੀ ਹੈ। ਗੁਰੂ ਘਰ 'ਚ ਏਦਾਂ ਨਹੀਂ ਸੀ ਕਰਦੇ, ਉਹ ਤਾਂ ਸਾਰੇ ਇੱਕ ਪਰਿਵਾਰ ਸੀ। ਗੁਰੂ ਘਰ ਦੇ ਵਿੱਚ ਪਰਿਵਾਰ ਸੀ, ਸਿੱਖਾਂ ਪੁੱਤਾਂ ਭਾਈਆਂ, ਪਰਿਵਾਰ ਇੱਕ ਹੋ ਗਿਆ ਨਾ। ਉਹ ਤਾਂ ਇੱਕ ਪਰਿਵਾਰ ਹੈ, ਇੱਕ ਪਰਿਵਾਰ ਆਪਣੇ ਕੋਲੋਂ ਲਾਉਂਦਾ ਸੀ। ਪਰਿਵਾਰ ਆਪਣੇ ਕੋਲੋਂ ਜੋ ਮਰਜ਼ੀ ਲਾ ਦੇਵੇ, ਕਿਸੇ ਤੋਂ ਕੋਈ ਮੰਗਦਾ ਤਾਂ ਨਹੀਂ ਸੀ। ਗੁਰੂ ਇਹ ਗੁਰਮੁਖਾਂ ਦਾ ਇੱਕ ਪਰਿਵਾਰ ਹੁੰਦਾ ਹੈ, ਪਰਿਵਾਰ ਜੋ ਮਰਜ਼ੀ ਖਰਚਾ ਕਰੇ, ਕਿਸੇ ਤੋਂ ਨਹੀਂ ਲੈਂਦੇ ਸੀ ਉਹ। ਜੋਗੀਆਂ ਨੂੰ ਕਹਿਣਾ ਤੁਸੀਂ ਤਾਂ ਤੁਹਾਡੇ ਕੋਲ ਬਹੁਤ ਹੈ, ਕਾਪੀਆਂ ਚੱਕ ਕੇ ਚਲੇ ਜਾਣ ਛਪਾ ਕੇ, ਤੁਹਾਡੇ ਡੇਰੇ ਤੇ ਬਥੇਰੀ ਆਮਦਨ, ਸਾਨੂੰ ਦਿਓ ਕੁਝ। ਬਿਲਕੁਲ ਨਹੀਂ, ਸਾਬਤ ਕਰੋ ਕਿਤੋਂ ਕਿਹਾ ਹੋਇਆ। ਪਰਿਵਾਰ ਹੈ, ਪਰਿਵਾਰ ਜੋ ਮਰਜ਼ੀ ਕਹਿਣ। ਆਵਾ ਅਸੀਂ ਘਰਦਿਆਂ ਨੂੰ ਕਹਿੰਦੇ ਨਹੀਂ ਆਪਣੇ ਨੂੰ, ਮੁੰਡਿਆਂ ਨੂੰ, ਮੁੰਡੇ ਕੋ ਕਿਸੇ ਕੋ ਜ਼ਿਆਦਾ ਲੈ ਵੀ ਤੂੰ ਇੰਨੇ ਪੈਸੇ ਲਿਆ ਕਰ ਭਾਈ, ਜੇ ਕੋਈ ਲੋੜ ਪੈ ਜਾਏ। ਬਾਪ ਕਹਿੰਦਾ ਵੀ ਭਾਈ ਕੋਠੀ ਬਣਾਉਣੀ, ਹੁਣ ਇੱਕ ਤਾਂ ਲੈਂਦਾ ਪੰਜਾਹ ਹਜ਼ਾਰ ਰੁਪਈਆ, ਇੱਕ ਦੀ ਦਸ ਹਜ਼ਾਰ ਤਨਖਾਹ, ਹੁਣ ਉਹਨੂੰ ਪੰਜਾਹ ਹਜ਼ਾਰ ਨੂੰ ਕਹੂ ਵੀ ਭਾਈ ਜ਼ਿਆਦਾ ਤੂੰ ਬਾ, ਉਹ ਦਸ ਹਜ਼ਾਰ ਵਾਲੇ ਦਾ ਗੁਜ਼ਾਰਾ ਹੀ ਹੁੰਦਾ। ਜਿੰਨਾ ਚਿਰ ਇਕੱਠੇ ਆ ਘਰ 'ਚ, ਵਿਆਹ ਵੀ ਇੱਕੋ ਜਿਹੇ ਕਰਨੇ ਨੇ, ਸਭ ਕੁਝ ਇੱਕੋ ਜਿਹਾ ਕਰਨਾ, ਸਾਰਿਆਂ ਦੀ ਜ਼ਿੰਮੇਵਾਰੀ ਹੈ।
ਉਹ ਇਹ ਗੱਲ ਸੀ ਗੁਰੂ ਘਰ ਚ ਕਾਕੀ ਸਾਹਿਬ ਇਹਨਾਂ ਦਾ ਬਣਾਇਆ ਹੋਇਆ, ਇਹਨਾਂ ਨੇ ਬਣਾਇਆ ਆਪਣੇ ਖਾਣ ਵਾਸਤੇ, ਆਪਣੇ ਵਾਸਤੇ ਬਣਾਇਆ ਇਹਨਾਂ ਨੇ। ਇਹ ਗੱਲ ਦਸਵੰਧ ਸੀ, ਇਹ ਸੀ, ਉਹ ਸੀ ਬਾਅਦ ਚ। ਤੇ ਦਸਵੰਧ ਦਾ ਕੀ ਮਤਲਬ ਉੱਥੇ ਕੀ ਮਤਲਬ? ਤਨ ਮਨ ਧਨ ਦਾ ਸਭ ਗੁਰ ਕੋ ਹੁਕਮ ਮੰਨਿਆ ਪਾਈ ਹੈ, ਜਾਂ ਕਿਸੇ ਦਾ ਕੁਝ ਹੈ ਹੀ ਨਹੀਂ
ਦਸਵੰਧ ਕਰਿਆ ਗਿਆ।
ਉੱਥੇ ਤਾਂ, ਹੋਰ ਗੱਲੇ ਹੋਰ। ਇਹ ਆਪਣੀ ਮਾਰੀ ਜਾਂਦੇ ਤੇ ਘੌਂਸਲੀ। ਇਹ ਇਹਨਾਂ ਦੀ ਜਾਤੇ ਆਏ ਨਾ ਸੰਤ ਗੁਰਦੁਆਰੇ ਸਾਧ, ਪਰਿਵਾਰ ਤਾਂ ਰਿਹਾ ਨਾ। ਉਹਨਾਂ ਨੇ ਫਿਰ ਕਿਹਾ ਭਾਈ ਗੁਰੂ ਘਰ ਖਾਤਰ ਕੋ ਦੋ, ਉਹਨਾਂ ਨੇ ਇਹੋ ਜਿਹੀਆਂ ਗੱਲਾਂ ਬਣਾ ਲਈਆਂ, ਲਿਖ ਦਿੱਤੀਆਂ। ਗੁਰਬਾਣੀ ਜੋ ਕਿੱਥੇ ਦਸਵੰਧ ਹੁੰਦਾ ਸਭ ਦਸਵੰਧ ਸਾਸਾਂ ਦਾ ਦਸਵੰਧ ਕੱਢੋ, ਇਹ ਵੀ ਸੰਤਾਂ ਦੀ। ਢਾਈ ਘੜੀ ਕੱਢੋ ਜੀ, ਇਹ ਕੱਢੋ, ਇਹ ਸਭ ਇਹਨਾਂ ਸੰਤਾਂ ਦੀਆਂ ਕਾਢਾਂ ਨੇ, ਠੱਗਾਂ ਦੀਆਂ। ਹੂੰ
ਪਤ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ।
ਗੁਰ ਪਾਰ ਬ੍ਰਹਮ ਨੇ ਪਤ ਰੱਖੀ ਹੈ, ਤਾਜੇ ਪਰਪੰਚ ਮੋਹ ਬਕਾਰ, ਮੋਹ ਪਰਪੰਚ ਬਕਾਰ ਵੀ ਛੱਡਿਆ ਗਿਆ, ਇਹ ਵੀ ਪਤ ਰੱਖੀ ਹੈ।
ਨਾਨਕ ਸੋ ਅਰਾਧੀਐ
ਪਰਪੰਚੀ ਦੀ ਪਤ ਰਹਿੰਦੀ ਕਿੱਥੇ ਹੈ? ਪਰ ਪਰਪੰਚ ਤੇ ਆਪਣਾ ਮਨ ਬਚਦਾ ਹੈ। ਭਉ ਭਗਤ ਭਗਵਾਨ ਹਿਤ ਮਾਇਆ ਲਿਪਤ ਨ ਰੰਚ, ਰੰਚ ਮਾਇਆ ਲਿਪਤ ਨ ਰੰਚ। ਮਾਇਆ ਦਾ ਲਿਪਤ ਰੰਚ ਮਾਤਰ ਵੀ ਨਹੀਂ ਹੈ। ਤੋ ਤੇ ਦਸਵੰਧ ਦਾ ਕੀ ਸਵਾਲ ਹੋਇਆ? ਇਹ ਨੱਬੇ ਹਿੱਸੇ ਤਾਂ ਮੇਰੇ ਨੇ ਨਾ, ਨੱਬੇ ਪੈਸੇ ਤਾਂ ਮੇਰੇ ਹੋਏ ਨਾ। ਉਹ ਤੇ ਕਹਿੰਦੇ ਮਾਇਆ ਲਿਪਤ ਨ ਰੰਚ, ਬਿਰਲੇ ਕਹੀਏ ਨਾਨਕਾ ਜੇ ਨਾ ਰਚੇ ਪਰਪੰਚ। ਸਭ ਤੋਂ ਸਪਸ਼ਟ ਹੈ ਬਾਣੀ ਦੇ ਵਿੱਚ। ਹਾਂਜੀ,
ਨਾਨਕ ਸੋ ਅਰਾਧੀਐ ਅੰਤ ਨਾ ਪਾਰਾਵਾਰ।
ਨਾਨਕ ਸੋ ਅਰਾਧੀਐ ਅੰਤਰਾ ਪਾਰਾਵਾਰ। ਆਰਾਧਨਾ ਜੇ ਕਰਨੀ ਹੈ ਉਹਦੀ ਕਰੋ ਜਿਹਦਾ ਨਾ ਜੰਮਣ ਦਾ ਪਤਾ, ਨਾ ਮਰਨ ਦਾ ਪਤਾ, ਨਾ ਉਹਦੇ ਗਿਆਨ ਦਾ ਪਤਾ, ਨਾ ਉਹਦੇ ਆਕਾਰ ਦਾ ਪਤਾ, ਨਾ ਉਹਦੇ ਰੰਗ ਦਾ ਪਤਾ, ਨਾ ਉਹਦੇ ਰੂਪ ਦਾ ਪਤਾ। ਉਹਨੂੰ ਅਰਾਧੋ। ਜਿਹਨੂੰ ਤੁਸੀਂ ਸਿਆਮ ਕਹਿੰਦੇ ਉਹਦਾ ਪਤਾ ਵੀ ਇਹੋ ਜਿਹਾ ਰੰਗ ਸੀ। ਜਿਹਨੂੰ ਰਾਮ ਕਹਿੰਦੇ ਉਹਦਾ ਪਿਓ ਵੀ ਸੀਗਾ, ਪਿਓ ਤੇ ਪਹਿਲਾਂ ਤਾਂ ਹੈ ਨਹੀਂ ਸੀ। ਅੰਤ ਵੀ ਹੋਇਆ ਉਹਦਾ, ਜੰਮਿਆ ਵੀ ਹੈ, ਮਰਿਆ ਵੀ ਹੈ। ਅੰਤ ਪਾਰਾਵਾਰ ਉਹਦਾ ਨਹੀਂ ਜਿਹੜਾ ਜੰਮਣ ਮਰਨ ਤੋਂ ਪਰੇ ਹੈ। ਜੋ ਵਸਤੂ ਜੰਮਣ ਮਰਨ ਚ ਉਹਦਾ ਅੰਤ ਪਾਰਾਵਾਰ ਹੈ। ਮਾਇਆ ਦਾ ਅੰਤ ਪਾਰਾਵਾਰ ਹੈ, ਮਾਇਆ ਧਾਰੀ ਦਾ ਅੰਤ ਪਾਰਾਵਾਰ ਹੈ। ਦੇਖੋ ਜਿਹਨੇ ਜਨਮ ਲਿਆ ਉਹਦਾ ਵੀ ਅੰਤ ਪਾਰਾਵਾਰ। ਜਿਹਨੇ ਅੱਜ ਤੱਕ ਜਨਮ ਲਿਆ ਹੀ ਨਹੀਂ, ਉਹਦੀ ਆਰਾਧਨਾ ਹੈ। ਉਹ ਕੌਣ ਹੈ? ਉਹ ਨਿਰੰਕਾਰ ਹੈ।
ਉਹਦਾ ਇੱਕ ਦੇਸ਼ ਹੈ ਆਪਣਾ, ਨਿਰੰਕਾਰ ਕੇ ਦੇਸ਼ ਜਾਏ ਤਾ ਸੁਖ ਲੈ ਮਾਲ।
ਉਸ ਬਲੈ
ਸਾਰਿਆਂ ਦੇ ਮਹਿਲ ਉੱਥੇ ਜਿਉਂਦੇ ਤੇ ਉਹਨੇ ਉੱਥੇ ਦਾ ਮਹਿਲ ਕੋਈ ਢੇਹ ਹੀ ਨਹੀਂ ਕਦੇ। ਇਹ ਸੁਪਨਾ ਹੀ ਦੇਖਦੇ ਨੇ, ਇੱਥੇ ਹੋਰ ਕੁਝ ਨਹੀਂ ਹੈ। ਸੁਪਨੇ ਦੀ ਦੁਨੀਆ ਸਾਰੀ, ਉਹ ਗੱਲ ਕੁਝ ਵੀ ਨਹੀਂ ਹੈ। ਜਾਂ ਜਾਗਣਗੇ ਸਾਰੇ ਘਰੇ ਬੈਠੇ ਨੇ, ਜਾਗਣ ਨਾਲ ਸੁੱਤਿਆਂ ਦੀ ਗੱਲ ਹੈ। ਇਹ ਦੁਨੀਆ ਦੀਆਂ ਬਣਾਈਆਂ ਸੁਪਨੇ ਹੀ ਨੇ, ਦੁਨੀਆ ਦੀਆਂ ਬਣਾਈਆਂ ਸੁਪਨੇ ਹੀ ਨੇ, ਸੁਪਨੇ ਦੇ ਜਨਮ ਨੇ। ਜਾਗਰਤ ਅਵਸਥਾ ਵਾਲਾ ਜਨਮ ਇੱਕ ਹੈ, ਉਹ ਜਨਮ ਪਦਾਰਥ ਉਹ ਜਾਗਣ ਤੋਂ ਬਾਅਦ ਮਿਲਣਾ। ਇਹ ਸੁਪਨੇ ਦੇ ਜਨਮ ਨੇ ਸਾਰੇ। ਇਸ ਕਰਕੇ ਇਹਨਾਂ ਜਨਮਾਂ ਨੂੰ ਗੁਰਬਾਣੀ ਜਨਮ ਨਹੀਂ ਮੰਨਦੀ। ਸੁਪਨਾ ਸੱਚ ਨਹੀਂ ਨਾ ਮੰਨਿਆ ਜਾਂਦਾ, ਸੁਪਨਾ ਸੱਚ ਨਹੀਂ ਮੰਨਿਆ ਜਾਂਦਾ। ਸੁਪਨੇ ਦੀ ਦੁਨੀਆ ਝੂਠੀ ਦੁਨੀਆ ਹੁੰਦੀ ਹੈ, ਇਹਨੂੰ ਸੱਚ ਨਹੀਂ ਮੰਨਦੀ ਗੱਲ। ਇਹ ਸੁਪਨੇ ਦੇ ਜਨਮ ਨੇ, ਹੈ ਵੀ ਹੈ ਵੀ ਨਹੀਂ। ਬੱਚਾ ਪੈਦਾ ਹੁੰਦਾ, ਸਾਰੀ ਉਮਰ ਚ ਕਿੰਨੇ ਕੱਪੜੇ ਬਦਲਦਾ, ਯਾਦ ਰੱਖੀ ਦੇ ਨੇ ਉਹ। ਪਹਿਲਾਂ ਚਾਰ ਚਾਰ ਨੂੰ ਗਿੜ ਗਿੜਦੇ ਹੁੰਦੇ ਨੇ, ਗਿੜਦੇ ਵੀ ਘੱਟ ਹੁੰਦੇ ਨੇ, ਬਦਲਦੇ ਹੀ ਰਹਿਣੇ ਨੇ ਕੱਪੜੇ। ਸਰੀਰ ਦਾ ਕੀ ਹੈ, ਜੂਨਾਂ ਛੋਟੀਆਂ ਵੀ ਨੇ, ਬੜੀਆਂ ਵੀ ਨੇ, ਇੱਕੋ ਜਨਮ ਹੈ ਇਹ ਸਾਰਾ। ਇਹ ਤਾਂ ਕੱਪੜੇ ਬਦਲੇ ਨੇ ਜਨਮ ਦੇ ਵਿੱਚ। ਹਾਂਜੀ।